ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ SATNAM SINGH. ਬੱਸ ਅੱਡਿਆਂ ਕੋਲ ਖੁੱਲ੍ਹੇ ਮੈਦਾਨਾਂ ਅਤੇ ਭੀੜ ਭੜੱਕੇ ਵਾਲੀਆਂ ਥਾਵਾਂ ਤੇ ਬਿਨਾਂ ਪ੍ਰਸ਼ਾਸਨ ਦੀ ਮਨਜ਼ੂਰੀ ਤੋਂ ਚਲਾਏ ਜਾ ਰਹੇ ਹਨ ਸ਼ਰਾਬ ਕਬਾਬ ਦੇ ਅਹਾਤੇ। ਪ੍ਰਸ਼ਾਸਨ ਸੁੱਤਾ ਕੁੰਭਕਰਨੀ ਨੀਂਦ, ਮਹਿਲਾਵਾਂ ਨੂੰ ਬੱਸ ਅੱਡਿਆਂ ਤੇ ਆ ਰਹੀਆਂ ਭਾਰੀ ਮੁਸ਼ਕਲਾਂ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੰਜਾਬ ਦੇ ਅਧੀਨ ਆਉਂਦੇ ਸਬ ਤਹਿਸੀਲ ਮੰਡੀ ਬਰੀਵਾਲਾ ਤੋਂ ਇਲਾਵਾ ਦਿਹਾਤੀ ਖੇਤਰਾਂ ਵਿੱਚ ਇੱਕ ਦਰਜਨ ਦੇ ਕਰੀਬ ਪ੍ਰਸ਼ਾਸਨ ਦੀ ਬਿਨਾਂ ਮਨਜ਼ੂਰੀ ਤੋਂ ਸ਼ਰਾਬ ਦੇ ਅਹਾਤੇ ਚਲਾਏ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਭਰੋਸੇਯੋਗ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਰੇਲਵੇ ਫਾਟਕ, ਮੰਡੀ ਦੇ ਬਾਜ਼ਾਰਾਂ ਵਿੱਚ ਅਤੇ ਪਿੰਡ ਸਰਾਏ ਨਾਗਾ ਵਿਖੇ ਬੱਸ ਅੱਡਿਆਂ ਤੇ ਖਾਲੀ ਮੈਦਾਨਾਂ ਵਿੱਚ ਸਰਕਾਰ ਦੀ ਬਿਨਾਂ ਮਨਜ਼ੂਰੀ ਤੋਂ ਕਈ ਲੋਕਾਂ ਵੱਲੋਂ ਚਲਾਏ ਜਾ ਰਹੇ ਹਨ ਕਰੀਬ ਇੱਕ ਦਰਜਨ ਕਬਾਬ ਅਤੇ ਸ਼ਰਾਬ ਦੇ ਅਹਾਤੇ, ਜਿਸ ਕਾਰਨ ਬੱਸਾਂ ਅਤੇ ਥਰੀ ਵੀਲਰ ਵਹੀਕਲਾਂ ਦੀ ਉਡੀਕ ਕਰਨ ਸਮੇਂ ਅਕਸਰ ਹੀ ਮਹਿਲਾਵਾਂ, ਨਾਬਾਲਗ ਬੱਚੇ ਅਤੇ ਧਾਰਮਿਕ ਸੋਚ ਰੱਖਣ ਵਾਲੇ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚਾਉਣ ਦੇ ਨਾਲ ਨਾਲ ਖੱਜਲ ਖੁਆਰ ਵੀ ਹੋਣਾ ਪੈ ਰਿਹਾ ਹੈ। ਦੂਸਰੇ ਪਾਸੇ ਪਿਛਲੇ ਲੰਮੇ ਅਰਸੇ ਤੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਣਅਧਿਕਾਰਤ ਗਤੀਵਿਧੀਆਂ ਵਿਰੁੱਧ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਸੰਬੰਧੀ ਜਥੇਦਾਰ ਇਕਬਾਲ ਸਿੰਘ ਬਰੀਵਾਲਾ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸ਼ਹਿਰ ਅਤੇ ਪਿੰਡਾਂ ਵਿੱਚ ਸ਼ਰਾਬ ਦੇ ਠੇਕੇਦਾਰਾਂ ਵੱਲੋਂ ਨਜਾਇਜ਼ ਚਲਾਈਆਂ ਜਾ ਰਹੀਆਂ ਬ੍ਰਾਂਚਾਂ ਅਤੇ ਗੈਰ ਕਾਨੂੰਨੀ ਢੰਗ ਨਾਲ ਜਨਤਕ ਥਾਵਾਂ ਤੇ ਖੋਲ੍ਹੇ ਗਏ ਅਹਾਤਿਆਂ ਨੂੰ ਤੁਰੰਤ ਬੰਦ ਕੀਤਾ ਜਾਵੇ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ SATNAM SINGH. ਅਕਸਰ ਸਾਡੇ ਚੈਨਲ ਵੱਲੋਂ ਜਿਹੜੀਆਂ ਹਰ ਜਗ੍ਹਾ ਤੇ ਜਾਂ ਬਰੀਵਾਲਾ ਸਬ ਤਹਿਸੀਲ ਨੂੰ ਲੈ ਲਈਏ ਜਾਂ ਵੱਖ-ਵੱਖ ਜਗ੍ਹਾਵਾਂ ਤੇ ਜਿਹੜੇ ਪੱਤਰਕਾਰ ਛੱਡੇ ਆ, ਉਹ ਹਰ ਤਰ੍ਹਾਂ ਦੀ ਜਿਹੜੀ ਸਮੱਗਰੀ ਆ ਉਹ ਇਸ ਚੈਨਲ ਦੇ ਰਾਹੀਂ ਸੰਗਤਾਂ ਦੇ ਅਤੇ ਲੋਕਾਂ ਦੇ ਰੂਬਰੂ ਕਰਦੇ ਰਹਿੰਦੇ ਆ। ਅਸੀਂ ਇਸ ਵੇਲੇ ਪਿੰਡ ਬਰੀਵਾਲਾ ਦੇ ਜਥੇਦਾਰ ਇਕਬਾਲ ਸਿੰਘ ਜੀ, ਜਿਹੜੇ ਕਿ ਹਰ ਸਮਾਜ ਸੇਵੀ ਜਥੇਬੰਦੀਆਂ ਦਾ ਸਹਿਯੋਗ ਕਰ ਰਹੇ ਆ, ਜਿਨ੍ਹਾਂ ਦੇ ਖਾਸ ਕਰਕੇ ਮੁਖੀ ਆ, ਜਿੱਥੇ ਵੀ ਕਿਤੇ ਇਹਨਾਂ ਦੀ ਜ਼ਰੂਰਤ ਪੈਂਦੀ ਆ, ਸਮਾਜਿਕ ਤੱਥਾਂ ਦੇ ਉਲਟ ਜਦੋਂ ਕੋਈ ਗੱਲ ਜਾਂਦੀ ਆ, ਇਹ ਉੱਥੇ ਵੱਧ ਚੜ੍ਹ ਕੇ ਜਿਹੜੇ ਆ ਅੱਗੇ ਹੋ ਕੇ ਉਹ ਮਸਲਿਆਂ ਦਾ ਹੱਲ ਕਰਕੇ ਤੇ ਪਬਲਿਕ ਦਾ ਜਿਹੜਾ ਹੈਗਾ ਉਹ ਸਾਥ ਦਿੰਦੇ ਆ। ਤੇ ਅਸੀਂ ਅੱਜ ਇੱਕ ਛੋਟੇ ਜਿਹੇ ਮਸਲੇ ਨੂੰ ਲੈ ਕੇ ਆਏ ਵੀ ਇੱਥੇ ਜਿਹੜਾ ਸਿਸਟਮ ਚੱਲ ਰਿਹਾ ਹੈ ਜੀ ਵੀ ਧੜਾ ਧੜ ਜਿਹੜੇ ਆ ਇਹ ਸਰਕਾਰ ਦੀ ਬਿਨਾਂ ਮਨਜ਼ੂਰੀ ਤੋਂ ਇਹ ਸ਼ਰਾਬ ਪੀਣ ਦੇ ਅਤੇ ਕਬਾਬ ਦੇ ਅਹਾਤੇ ਖੁੱਲ੍ਹੇ ਆ। ਇਹ ਸਾਰੇ ਬਾਜ਼ਾਰ ਦੇ ਵਿੱਚ ਹੀ ਤਕਰੀਬਨ ਮੰਡੀ ਬਰੀਵਾਲਾ 'ਚ ਜਾਲ ਵਿਛਿਆ ਪਿਆ।
ਅੱਛਾ, ਉੱਥੇ ਕੀ ਹੁੰਦਾ ਹੈ ਜੀ, ਉੱਥੋਂ ਜਦੋਂ ਕੋਈ ਬੁੜੀਆਂ, ਕੁੜੀਆਂ, ਮਹਿਲਾਵਾਂ, ਸਕੂਲੀ ਬੱਚਿਆਂ ਨੇ ਟੱਪਣਾ ਹੁੰਦਾ ਹੈ ਤੇ ਉਹਦੇ ਤੇ ਬੁਰਾ ਪ੍ਰਭਾਵ ਪੈਂਦਾ। ਤੇ ਬਾਕੀ ਇਹਨਾਂ ਤੋਂ ਬਰੀਕੀ ਨਾਲ ਜਾਣਕਾਰੀ ਲੈਂਦੇ ਆ ਵੀ ਇਹਦਾ ਨੁਕਸਾਨ ਕੀ ਆ, ਹੋਣਾ ਕੀ ਚਾਹੀਦਾ। ਜਥੇਦਾਰ ਜੀ, ਕੀ ਨਾਮ ਕੀ ਆਪਣਾ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ, ਬਰੀਵਾਲਾ।
ਸਰ, ਅਸੀਂ ਤੁਹਾਡੇ ਕੋਲ ਇਸ ਗੱਲ ਲਈ ਪਹੁੰਚੇ ਹਾਂ ਵੀ ਮੰਨ ਲਓ ਇੱਥੇ ਸਬ ਤਹਿਸੀਲ ਬਰੀਵਾਲਾ ਦੇ ਵਿੱਚ ਨਾ ਵੀ ਹਰ ਬਾਜ਼ਾਰਾਂ ਦੇ ਵਿੱਚ ਜਾਂ ਮੇਨ ਸੜਕਾਂ ਤੇ, ਬੱਸ ਅੱਡਿਆਂ ਤੇ ਜਿੱਥੋਂ ਕਿ ਟੈਂਪੂ ਚੱਲਦੇ ਆ ਜੀ, ਉੱਥੇ ਮਾ ਕਬਾਬ ਤੇ ਸ਼ਰਾਬ ਦੇ ਅਹਾਤੇ ਖੁੱਲ੍ਹੇ ਹੋਏ ਆ ਜੀ। ਉਹਨਾਂ ਬਾਰੇ ਕੋਈ ਦੱਸੋ ਸਾਨੂੰ ਵੀ ਇਹ ਕੀ ਕੀ ਅਸਲ ਕੀ ਹੋਣਾ ਚਾਹੀਦਾ ਤੇ ਹੋ ਕੀ ਰਿਹਾ?
ਇਹ ਮੈਂ ਡੀਸੀ ਸਾਹਿਬ ਤੇ ਐਸਡੀਐਮ ਤੇ ਪੂਰੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਇਹ ਜਿਹੜੇ ਥਾਂ ਥਾਂ ਤੇ ਠੇਕੇ ਖੁੱਲ੍ਹੇ ਆ ਜਾਂ ਪਰਚੂਨ ਦੀਆਂ ਦੁਕਾਨਾਂ ਹੀ ਸਮਝ ਲਓ ਇੱਕ ਕਿਸਮ ਦੀਆਂ, ਇਹ ਇਹ ਪਰਚੂਨ ਦੀਆਂ ਦੁਕਾਨਾਂ ਸ਼ਰਾਬ ਐਂ ਵੇਚਦੇ ਜਿਵੇਂ ਸੌਦਾ ਵੇਚਣਾ ਹੁੰਦਾ। ਅੱਜ ਕੱਲ੍ਹ ਜਿਹੜੇ ਸ਼ਾਮ ਨੂੰ ਬੱਚੇ ਆ ਉਹ ਟਿਊਸ਼ਨਾਂ ਤੇ ਜਾਂਦੇ ਆ, ਕੁੜੀਆਂ ਵੀ ਜਾਂਦੀਆਂ, ਬੱਸਾਂ ਤੇ ਵੀ ਚੜ੍ਹਦੀਆਂ। ਇਹ ਜਿਹੜੇ ਸ਼ਰਾਬ ਦੇ ਅਹਾਤੇ ਉੱਤੇ ਮੇਲਾ ਲੱਗਿਆ ਹੁੰਦਾ, ਕਿਸੇ ਨੂੰ ਲੰਘਣ ਨੂੰ ਥਾਂ ਨਹੀਂ, ਕੋਈ ਵਹੀਕਲ ਨਹੀਂ ਲੰਘ ਸਕਦਾ। ਇਹਨਾਂ ਦੇ ਜਿਹੜੀਆਂ ਜਿਹੜੇ ਥਾਂ ਥਾਂ ਤੇ ਪਰਚੂਨ ਦੀਆਂ ਦੁਕਾਨਾਂ ਖੁੱਲ੍ਹੀਆਂ, ਇਹ ਪ੍ਰਸ਼ਾਸਨ ਨੂੰ ਅਸੀਂ ਪੁਰਜੋਰ ਅਪੀਲ ਕਰਦੇ ਹਾਂ ਵੀ ਇਹੋ ਜਿਹੇ ਜਿਹੜੇ ਜਿਹੜੇ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ, ਜਿਹੜੇ ਠੇਕੇ ਹੈ ਇੱਕ ਜਗ੍ਹਾ ਤੇ ਮਨਜ਼ੂਰਸ਼ੁਦਾ ਹੋਣੇ ਚਾਹੀਦੇ ਕਿ ਥਾਂ ਥਾਂ ਦੁਕਾਨਾਂ ਨਹੀਂ ਖੁੱਲ੍ਹਣੀਆਂ ਚਾਹੀਦੀਆਂ। ਇਹ ਪੁਰਜੋਰ ਐਸਡੀਐਮ ਸਾਹਿਬ ਔਰ ਡੀਸੀ ਸਾਹਿਬ ਔਰ ਪੂਰੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਿਹੜਾ ਬੱਚਿਆਂ ਦਾ ਔਰ ਦੁਨੀਆ ਦਾ ਜਿਹੜੇ ਆਮ ਲੋਕ ਉਹਨਾਂ ਦਾ ਭਵਿੱਖ ਹੈ ਜਿਹੜਾ ਤਬਾਹ ਨਾ ਕੀਤਾ ਜਾਵੇ। ਸੋ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ।
ਜਥੇਦਾਰ ਜੀ, ਇਹ ਵੇਖਣ ਚ ਆਇਆ ਕਿ ਅਸੀਂ ਕੀ ਦੇਖਿਆ, ਆਮ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ, ਵਿਚਲੇ ਜਿਹੜੇ ਕਿ ਠੇਕੇ ਇਹ ਅਹਾਤਿਆਂ ਨੂੰ ਚਲਾਉਣ ਵਾਲੇ ਬੰਦੇ ਆ। ਅੱਛਾ, ਇਹਨਾਂ ਦੇ ਕੋਲ ਕੋਈ ਵੀ ਲਾਇਸੈਂਸ ਆਦਿ ਜਿਹੜਾ ਉਹ ਇੱਕ ਦਰਜਨ ਦੇ ਕਰੀਬ ਇਹ ਚਲਾ ਰਹੇ ਆਪਣੀ ਦੁਕਾਨਦਾਰੀ, ਤੇ ਸਰਕਾਰ ਦੇ ਕੋਲੋਂ ਇੱਕ ਵੀ ਇਹਨਾਂ ਦੇ ਕੋਲੋਂ ਕੋਈ ਮਾਨਤਾ ਪ੍ਰਾਪਤ ਅਹਾਤਾ ਹੈ ਨਹੀਂ ਗਾ ਜੀ। ਤੇ ਇਹਦੇ ਕਸੂਰਵਾਰ ਕਿਹਨੂੰ ਮੰਨਦੇ ਹੋ ਵੀ ਕਿਹਦੀ ਵਜ੍ਹਾ ਨਾਲ ਇਹ ਸ਼ਰੇਆਮ ਚੱਲ ਰਹੇ ਆ?
ਇਹ ਸਰਕਾਰ ਸੁੱਤੀ ਪਈ ਆ ਜੀ, ਸਰਕਾਰ ਦੇ ਕੰਨਾਂ 'ਚ ਬੋਲੀ ਹੋ ਚੁੱਕੀ ਹੈ, ਅੰਨ੍ਹੀ ਹੋ ਚੁੱਕੀ ਹੈ। ਜਿਹੜੀ ਥਾਂ ਥਾਂ ਕੇ ਬਰੀ ਵਾਲੇ ਦੇ ਆਸ-ਪਾਸ ਵੀ ਜਿਹੜੀਆਂ ਸੜਕਾਂ, ਇਹ ਤਕਰੀਬਨ ਸ਼ਹਿਰ ਦੇ ਵਿੱਚ ਵੀ ਦੁਕਾਨਾਂ ਖੁੱਲ੍ਹੀਆਂ ਤੇ ਸੜਕਾਂ ਤੇ ਵੀ ਦੁਕਾਨਾਂ ਖੁੱਲ੍ਹੀਆਂ। ਉੱਥੇ ਆਉਣ ਜਾਣ ਲੋਕਾਂ ਦਾ ਦਰ ਦੁੱਭਰ ਕੀਤਾ ਵਾ, ਕੋਈ ਉੱਥੋਂ ਦੀ ਟੱਪ ਨਹੀਂ ਸਕਦਾ ਕਿ ਮੋਟਰਸਾਈਕਲ ਖੜ੍ਹੇ ਹੁੰਦੇ ਆ, ਸਾਈਕਲ ਖੜ੍ਹਾ ਹੁੰਦਾ, ਕੋਈ ਸ਼ਰਾਬ ਵਿਚਾਲੇ ਸੜਕ 'ਤੇ ਖੜ੍ਹਾ ਹੁੰਦਾ, ਉੱਥੇ ਹੀ ਇਹ ਗਲਾਸਾਂ ਨਾਲ ਉੱਥੇ ਸੇਵਨ ਕਰਾਈ ਜਾਂਦੇ, ਉੱਥੇ ਹੀ ਪਿਆਈ ਜਾਂਦੇ ਆ। ਤੇ
ਤੁਹਾਡਾ ਮਤਲਬ ਆ ਵੀ ਜਿਹੜੀਆਂ ਬ੍ਰਾਂਚਾਂ ਇਹ ਜਗ੍ਹਾ ਜਗ੍ਹਾ ਤੇ ਖੁੱਲ੍ਹੀਆਂ?
ਹਾਂ, ਥਾਂ ਥਾਂ ਤੇ ਬ੍ਰਾਂਚਾਂ। ਤੁਸੀਂ ਵੜਿੰਗ ਰੋਡ ਜਾ ਵੜੋ, ਸਰਾਏ ਨਾਗਾ ਰੋਡ ਜਾ ਵੜੋ, ਚੱਕ ਗਾਧਾ ਸਿੰਘ ਵਾਲਾ ਰੋਡ ਜਾ ਵੜੋ, ਥਾਂ ਥਾਂ ਤੇ ਇਹਨਾਂ ਦੀਆਂ ਦੁਕਾਨਾਂ ਖੋਲ੍ਹੀਆਂ। ਮੈਂ ਕੋਈ ਬੰਦਾ ਉੱਥੋਂ ਦੀ ਟੱਪ ਨਹੀਂ ਸਕਦਾ ਜਦੋਂ ਇਹਨਾਂ ਸ਼ਾਮ ਨੂੰ ਜਦੋਂ ਇਹਨਾਂ ਦੇ ਅਹਾਤਿਆਂ ਦੇ ਮੂਹਰੇ ਐਡਾ ਐਡਾ ਵੱਡਾ ਇਕੱਠ ਹੁੰਦਾ। ਇਹ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਇਹਨਾਂ ਨੂੰ ਲਾਇਸੈਂਸ ਦਿੱਤੇ ਜਾਣ ਤੇ ਇਹ ਜਿਹੜੀਆਂ ਪਰਚੂਨ ਦੀਆਂ ਦੁਕਾਨਾਂ ਇਹ ਬੰਦ ਕਰਾਈਆਂ ਜਾਣ।
ਧੰਨਵਾਦ ਜੀ।